ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਲੋਹੜੀ ਦਾ ਤਿਉਹਾਰ ਸ਼੍ਰੀ ਹਰੀ ਮੰਦਿਰ ਜੰਜਕਰ ਸੁਸਾਇਟੀ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰਿਆਂ ਨੂੰ ਲੋਹੜੀ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਇਹ ਤਿਉਹਾਰ ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਹੀ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਮੌਕੇ ਪੰਡਿਤ ਮਹਾਬੀਰ ਪ੍ਰਸਾਦ ਵੱਲੋਂ ਪੂਜਾ ਅਰਚਨਾ ਕੀਤੀ ਗਈ ਅਤੇ ਭੁੱਗਾ ਬਾਲ ਕੇ ਸੰਗਤ ਵਿੱਚ ਪ੍ਰਸ਼ਾਦ ਵੰਡਿਆ ਗਿਆ। ਹੈਪੀ ਅਰੋੜਾ, ਮਦਨ ਮਹਾਜਨ, ਦੁਸ਼ਯੰਤ ਠਾਕੁਰ, ਜੋਗਿੰਦਰਪਾਲ, ਸਤਪਾਲ ਠਾਕੁਰ ਸਮੇਤ ਸੰਗਤ ਮੌਜੂਦ ਸੀ।
ਅੱਜ ਗੋਪਾਲ ਨਗਰ ਹਰੀ ਮੰਦਿਰ ਜਨਚਰ ਸੁਸਾਇਟੀ ਵੱਲੋਂ ਬੜੇ ਧੂਮਧਾਮ ਨਾਲ ਲੋਹੜੀ ਬਾਲੀ ਗਈ ਹੈ, ਜਿਹਦੇ ਵਿੱਚ ਸਾਰੇ ਮਹੱਲੇ ਵਾਸੀਆਂ ਨੇ ਬੜੇ ਧੂਮਧਾਮ ਨਾਲ ਹਿੱਸਾ ਲਿਆ ਤੇ ਸਾਰਿਆਂ ਨੇ ਮਾਤਾ ਦੀ ਪਰਮਾਤਮਾ ਦਾ ਆਸ਼ੀਰਵਾਦ ਲਿਆ ਤੇ ਸਾਰਿਆਂ ਨੂੰ ਸਾਡੇ ਮੰਦਿਰ ਵੱਲੋਂ, ਸੁਸਾਇਟੀ ਵੱਲੋਂ ਸਾਰੇ ਮਹੱਲਾ ਵਾਸੀਆਂ ਨੂੰ, ਗੋਪਾਲ ਨਗਰ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈਆਂ।
ਅੱਜ ਹਰੀ ਮੰਦਿਰ ਜਨਕਾ ਸੁਸਾਇਟੀ ਵੱਲੋਂ ਜਿਹੜਾ ਲੋਹੜੀ ਦਾ ਹੀ ਤਿਉਹਾਰ ਮਨਾਇਆ। ਬਾਹਰ ਲੋਹੜੀ ਜਿਹੜਾ ਵਾ ਬਾਲੀ ਆ, ਸਾਰਾ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਮਹੱਲੇ ਦੇ ਸਹਿਯੋਗ ਨਾਲ, ਮੰਦਿਰ ਕਮੇਟੀ ਦੇ ਬਾਹਰ ਲੋਹੜੀ ਦਾ ਤਿਉਹਾਰ ਜਿਹੜਾ ਵਾ ਅਸੀਂ ਮਨਾਇਆ ਤੇ ਸਾਰਾ ਇਲਾਕਾ ਨਿਵਾਸੀਆਂ ਨੂੰ ਹਰੀ ਮੰਦਿਰ ਕਮੇਟੀ ਵੱਲੋਂ ਬਹੁਤ ਬਹੁਤ।